ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਮਿੰਦਰਪਾਲ। ਨਜ਼ਰ ਮਾਰ ਲੈਂਦੇ ਹਾਂ Punjab ਦੀਆਂ ਕੁਝ ਵੱਡੀਆਂ ਖਬਰਾਂ ਤੇ। Punjab ਦੇ ਵਿੱਚ ਅਨਾਜ ਦੀ ਸਟੋਰੇਜ ਦੀ ਸਮੱਸਿਆ ਦਾ ਹੋਇਆ ਹੱਲ। ਅਕਤੂਬਰ ਮਹੀਨੇ ਦੇ ਵਿੱਚ 13 ਲੱਖ ਮੀਟ੍ਰਿਕ ਟਨ ਸਟੋਰੇਜ ਸਪੇਸ ਕੀਤੀ ਜਾਵੇਗੀ ਤਿਆਰ। ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਜਾਣਕਾਰੀ।
ਕਿਸੇ ਵੀ ਤਰ੍ਹਾਂ ਦੀ ਸਪੇਸ ਨੂੰ ਲੈ ਕੇ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਏਗੀ। ਜੋ FCI ਨੇ ਪਲਾਨ ਸਾਨੂੰ ਦਿੱਤਾ ਅਕਤੂਬਰ ਦਾ, ਉਹ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਔਰ ਇੱਕ ਚਿੱਠੀ ਵੀ ਆ ਜਿਹੜੀ ਉਹਨਾਂ ਨੇ ਜਿਹੜਾ ਉਹ FCI ਦੇ ਕੇਂਦਰੀ ਅਧਿਕਾਰੀ ਨੇ ਜਿਹੜੀ ਉਹਨਾਂ ਨੇ ਚਿੱਠੀ ਜਾਰੀ ਕੀਤੀ ਆ, ਉਹ ਵੀ ਮੈਂ ਮਤਲਬ ਤੁਹਾਡੇ ਨਾਲ ਜਿਹੜੀ ਅੱਜ ਮਤਲਬ ਸ਼ੇਅਰ ਕਰ ਰਿਹਾ, ਜਿਹਦੇ ਵਿੱਚ ਉਹਨਾਂ ਨੇ ਸਾਰਾ ਇਹ ਡਾਟਾ ਜੋ ਮੈਂ ਤੁਹਾਡੇ ਨਾਲ ਜ਼ਬਾਨੀ ਸ਼ੇਅਰ ਕੀਤਾ, ਇਹ ਲਿਖਤੀ ਉਹਦੇ ਵਿੱਚ ਮਤਲਬ ਜਿਹੜਾ ਉਹਨਾਂ ਨੇ ਮਤਲਬ ਇਹਨੂੰ ਐਡਮਿਟ ਕੀਤਾ ਹੈ। ਇਹ ਪਲਾਨ ਹੈ ਉਹਨਾਂ ਦਾ ਅਕਤੂਬਰ ਦਾ।
Punjab ਸਰਕਾਰ ਕਰੇਗੀ 185 ਲੱਖ ਮੀਟ੍ਰਿਕ ਟਨ ਝੋਨੇ ਦੀ ਖਰੀਦ। ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ 125 ਲੱਖ ਮੀਟ੍ਰਿਕ ਟਨ ਦੀ ਹੋਵੇਗੀ ਮਿਲਿੰਗ।
ਇਸ ਵੇਲੇ ਜਿਹੜਾ ਸਾਨੂੰ ਟਾਰਗੇਟ ਮਿਲਿਆ ਕੇਂਦਰੀ ਪੂਲ ਦੇ ਅੰਦਰ, ਉਹ 185 ਲੱਖ ਮੀਟ੍ਰਿਕ ਟਨ ਦਾ। 185 ਲੱਖ ਮੀਟ੍ਰਿਕ ਟਨ ਜਿਹੜਾ ਉਹ ਝੋਨਾ Punjab ਦੀ ਮੰਡੀਆਂ 'ਚ ਚੱਕ ਕੇ ਅਸੀਂ ਕੇਂਦਰੀ ਪੂਲ ਨੂੰ ਦੇਣਾ ਔਰ ਇਹਦੀ ਜਿਹੜੀ ਮਿਲਿੰਗ ਹੋਣੀ ਹੈ ਉਹ ਲਗਭਗ 123 ਲੱਖ ਮੀਟ੍ਰਿਕ ਟਨ ਮਿਲਿੰਗ ਜਿਹੜੀ ਇਹਦੀ ਹੋਣੀ ਹੈ। ਸੋ ਜੇ ਇਹਦੇ ਵਿੱਚ 2 ਲੱਖ ਮੀਟ੍ਰਿਕ ਟਨ ਅਸੀਂ FRK ਪਾ ਲਈਏ ਤਾਂ ਟੋਟਲ 125 ਲੱਖ ਮੀਟ੍ਰਿਕ ਟਨ ਜਿਹੜਾ ਉਹ ਚਾਵਲ ਜਿਹੜੀ ਨਵਾਂ Punjab ਦੇ ਅੰਦਰ ਉਹ ਆਉਣਾ ਸਾਡੇ ਕੋਲ।
ਕੈਬਨਿਟ ਮੰਤਰੀ ਅਮਨ ਅਰੋੜਾ ਨੇ ਦੂਜੇ ਨਵਰਾਤੇ ਦੀਆਂ ਦਿੱਤੀਆਂ ਸੋਸ਼ਲ ਮੀਡੀਆ ਰਾਹੀਂ ਵਧਾਈਆਂ। ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਮੰਡੀ ਦੇ ਵਿੱਚ ਪਹੁੰਚ ਕੇ ਕਰਵਾਈ ਬਾਸਮਤੀ ਦੀ ਬੋਲੀ ਸ਼ੁਰੂ। ਕਿਹਾ, ਮੰਡੀ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੇ ਲਈ ਸਰਕਾਰ ਦੀ ਹੈ ਪੂਰੀ ਤਿਆਰੀ।
ਲੇਬਰ ਦੇ ਕਿਸਾਨ ਸਾਡੇ ਸਾਰੇ ਪਹੁੰਚੇ ਹੋਏ ਨੇ। 2955 ਨੂੰ ਜਿਹੜੀ ਆ ਬਾਸਮਤੀ ਦੀ ਜਿਹੜੀ ਢੇਰੀ ਦੀ ਬੋਲੀ ਹੋਈ ਹੈ ਔਰ ਜਿਹੜੀ ਅੱਜ ਸ਼ੁਰੂਆਤ ਹੋ ਚੁੱਕੀ ਹੈ ਤੇ ਹਰ ਤਰ੍ਹਾਂ ਦੇ ਜਿਹੜੇ ਮੰਡੀਆਂ ਦੇ ਵਿੱਚ ਜਿਹੜੇ ਲੋੜੀਂਦੇ ਜਿਹੜੇ ਪ੍ਰਬੰਧ ਨੇ, ਚਾਹੇ ਆੜ੍ਹਤੀਆਂ ਲਈ ਨੇ, ਚਾਹੇ ਜ਼ਿਮੀਂਦਾਰਾਂ ਲਈ ਨੇ, ਕਿਸਾਨਾਂ ਲਈ ਨੇ, ਚਾਹੇ ਸਾਡੇ ਮਜ਼ਦੂਰਾਂ ਦੇ ਲਈ ਨੇ, ਹਰ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਜਿਹੜੇ ਮੁਕੰਮਲ ਕਰ ਲਏ ਗਏ ਨੇ। ਔਰ ਮੈਂ ਆਪ ਵਿਸ਼ਵਾਸ ਦਿਵਾਉਂਦੀ ਹਾਂ ਕਿ ਇਸ ਸੀਜ਼ਨ ਦੇ ਵਿੱਚ ਮੈਂ ਆਪ ਜਾ ਕੇ ਸਾਰੇ ਮੰਡੀਆਂ ਦੇ ਵਿੱਚ ਅਸੀਂ ਰਾਊਂਡ ਵੀ ਲਾਵਾਂਗੇ ਔਰ ਹਰ ਤਰ੍ਹਾਂ ਦੇ ਪ੍ਰਬੰਧਾਂ ਦੀ ਜਿਹੜੇ ਉਹਨਾਂ ਦੀ ਜਿਹੜੀ ਚੈਕਿੰਗ ਵੀ ਕਰਾਂਗੇ ਔਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ।
ਪੰਚਾਇਤੀ ਚੋਣਾਂ ਦੇ ਲਈ ਨਾਮਜ਼ਦਗੀਆਂ ਦਾ ਅੱਜ ਰਿਹਾ ਆਖਰੀ ਦਿਨ। ਵੱਡੀ ਗਿਣਤੀ ਦੇ ਵਿੱਚ ਚੋਣਾਂ ਲੜਨ ਦੇ ਚਾਹਵਾਨਾਂ ਨੇ ਭਰੀਆਂ ਨਾਮਜ਼ਦਗੀਆਂ। ਹਾਈ ਕੋਰਟ ਨੇ ਵੀ ਚੋਣਾਂ ਨਾਲ ਸੰਬੰਧਿਤ 170 ਪਟੀਸ਼ਨਾਂ ਕੀਤੀਆਂ ਰੱਦ। ਹੁਸ਼ਿਆਰਪੁਰ ਤੋਂ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਨੇ ਸ਼ਹਿਰ ਦੇ ਵਾਰਡ ਨੰਬਰ 46 ਦੇ ਮੁਹੱਲਾ ਮਾਡਲ ਟਾਊਨ ਵਿਖੇ ਸੜਕ ਉਸਾਰੀ ਦੇ ਕੰਮ ਦੀ ਕੀਤੀ ਸ਼ੁਰੂਆਤ। ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਤੋਂ ਟਾਂਡਾ ਬਾਈਪਾਸ ਤੱਕ 20.25 ਲੱਖ ਰੁਪਏ ਦੀ ਲਾਗਤ ਦੇ ਨਾਲ ਬਣੇਗੀ ਸੜਕ।
ਵਿਧਾਇਕ Anmol Gagan Mann ਨੇ ਖਰੜ ਦੇ ਵਿੱਚ ਕੀਤਾ 8 ਨਵੇਂ ਟਿਊਬਵੈੱਲਾਂ ਦਾ ਉਦਘਾਟਨ। ਹੁਣ ਕਜੌਲੀ ਵਾਟਰ ਵਰਕਸ ਤੋਂ ਮਿਲੇਗਾ ਖਰੜ ਵਾਸੀਆਂ ਨੂੰ ਪੀਣ ਵਾਲਾ ਸਾਫ਼ ਪਾਣੀ।
ਲਗਭਗ ਅਸੀਂ 30 ਕਰੋੜ ਦੀ ਲਾਗਤ ਨਾਲ ਦੋ ਨਵੇਂ ਐਸਟੀਪੀ ਸ਼ਹਿਰ ਵਿੱਚ ਲਗਾ ਰਹੇ ਹਾਂ, ਜਿਨ੍ਹਾਂ ਦਾ ਇੱਕ ਸਾਲ 'ਚ ਕੰਮ ਮੁਕੰਮਲ ਹੋ ਜਾਣਾ ਹੈ। ਖੂਨੀ ਮਾਜਰੇ ਕੰਮ ਸ਼ੁਰੂ ਹੋ ਚੁੱਕੇ ਹੈ 17 ਕਰੋੜ ਦਾ, ਤੇ ਜਿਸ ਦਿਨ ਇਹ ਦੋਵੇਂ ਐਸਟੀਪੀ ਦਾ ਕੰਮ ਮੁਕੰਮਲ ਹੋ ਜਾਂਦਾ, ਖਰੜ ਸ਼ਹਿਰ ਦੇ ਕਿਸੇ ਘਰ, ਕਿਸੇ ਦੁਕਾਨ 'ਚ ਇੱਕ ਪਾਣੀ ਦੀ ਬੂੰਦ ਨਹੀਂ ਜਾਣੀ। ਸੋ ਸੀਵਰੇਜ ਟਰੀਟਮੈਂਟ ਪਲਾਂਟ ਨਾਲ ਪੱਕਾ ਪਾਣੀ ਬੰਦੋਬਸਤ ਦਾ ਹੋ ਜਾ, ਜਿਹੜਾ ਪਾਣੀ ਦਾ ਬੰਦੋਬਸਤ ਹੈ, ਜਿਹੜਾ ਬਾਹਰ ਓਵਰਫਲੋ ਹੁੰਦਾ, ਉਹਦਾ ਪੱਕਾ ਵੱਡੀਆਂ ਪਾਈਪਾਂ ਪਾ ਰਹੇ ਆ, ਬੰਦੋਬਸਤ ਹੋ ਜਾਣਾ। ਪੀਣ ਵਾਲੇ ਪਾਣੀ ਲਈ ਪੱਕਾ ਬੰਦੋਬਸਤ ਹੋ ਰਿਹਾ ਹੈ। ਸੋ ਅਸੀਂ ਡਟੇ ਹੋਏ ਆ, ਹੌਲੀ ਹੌਲੀ ਕਰਕੇ ਤੁਹਾਨੂੰ ਆਏ ਦਿਨ ਅਸੀਂ ਨਵੀਆਂ ਥਾਵਾਂ ਤੇ ਕਿਹੜੇ-ਕਿਹੜੇ ਸ਼ਹਿਰ ਵਾਸਤੇ ਅਸੀਂ ਕੰਮ ਕੀਤੇ ਨੇ, ਪਿੰਡਾਂ ਵਿੱਚ ਕੀ ਕੰਮ ਕੀਤੇ ਨੇ, ਆਏ ਦਿਨ ਤੁਹਾਨੂੰ ਉਹਨਾਂ ਕੰਮਾਂ ਦਾ ਅਸੀਂ ਵੇਰਵਾ ਦਵਾਂਗੇ।
ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਸੰਸਦ ਮੈਂਬਰ ਕੰਗਣਾ ਰਣੌਤ ਦੇ ਵਿਵਾਦਿਤ ਬਿਆਨ ਦੇ ਬਾਰੇ ਕੀਤੀ ਟਿੱਪਣੀ। ਕਿਹਾ ਕਿ ਉਹਨਾਂ ਨੇ ਮਹਾਤਮਾ ਗਾਂਧੀ ਤੋਂ ਇਹੀ ਸਿੱਖਿਆ ਹੈ ਕਿ ਜੋ ਬੁਰਾ ਬੋਲਦਾ ਹੈ ਉਸ ਨੂੰ ਨਾ ਹੀ ਸੁਣੋ ਤੇ ਕਰੋ ਅਣਗੌਲਿਆ।
ਦੇਖੋ, ਮੈਂ ਤਾਂ ਕੱਲ ਗਾਂਧੀ ਜੀ ਦੇ ਪ੍ਰੋਗਰਾਮ ਤੇ ਸੀਗਾ। ਮੈਂ ਤਾਂ ਇਹੀ ਸਿੱਖਿਆ ਵੀ ਭਾਈ ਜਿਹੜਾ ਬੁਰਾ ਬੋਲਦਾ ਉਹਨੂੰ ਸੁਣੋ ਹੀ ਨਾ, ਉਹਨੂੰ ਅਣਗੌਲਿਆ ਹੀ ਕਰ ਦਿਓ। ਇਹ ਇੱਕ ਬਹੁਤ ਗੰਭੀਰ ਮੁੱਦਾ ਏ।
ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਫਦ ਡਾਕਟਰ ਦਲਜੀਤ ਸਿੰਘ ਚੀਮਾ ਦੀ ਅਗਵਾਈ ਦੇ ਵਿੱਚ ਮਿਲਿਆ ਚੋਣ ਕਮਿਸ਼ਨਰ ਨੂੰ। ਪੰਚਾਇਤੀ ਚੋਣਾਂ ਦੀ ਨਾਮਜ਼ਦਗੀ ਦੇ ਆਖਰੀ ਦਿਨ ਤੇ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਦੀ ਵੀਡੀਓਗ੍ਰਾਫੀ ਕਰਵਾਉਣ ਦੀ ਰੱਖੀ ਮੰਗ। Punjab ਦੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਖੇਤੀਬਾੜੀ, ਫੂਡ ਪ੍ਰੋਸੈਸਿੰਗ ਤੇ ਪਸ਼ੂ ਪਾਲਣ ਕਮੇਟੀ ਦੇ ਚੇਅਰਪਰਸਨ ਵਜੋਂ ਸੰਭਾਲਿਆ ਆਪਣਾ ਅਹੁਦਾ। ਮੋਹਾਲੀ ਦੇ ਏਡੀਸੀ ਸ਼ਹਿਰੀ ਵਿਕਾਸ ਦਮਨਜੀਤ ਸਿੰਘ ਮਾਨ ਨੂੰ ਤੁਰੰਤ ਪ੍ਰਭਾਵ ਦੇ ਨਾਲ ਕੀਤਾ ਗਿਆ ਨੌਕਰੀ ਤੋਂ ਰਿਲੀਵ, ਨਹੀਂ ਕੀਤੀ ਕਿਸੇ ਹੋਰ ਥਾਂ ਪੋਸਟਿੰਗ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਹੋਇਆ ਡੇਂਗੂ। ਬੀਤੇ ਦਿਨੀ ਹਾਲਤ ਵਿਗੜਨ ਤੋਂ ਬਾਅਦ ਕਰਵਾਇਆ ਗਿਆ ਸੀ ਹਸਪਤਾਲ ਦੇ ਵਿੱਚ ਭਰਤੀ। ਜਾਂਚ ਦੌਰਾਨ ਪਾਏ ਗਏ ਡੇਂਗੂ ਦੇ ਲੱਛਣ। ਫਾਈਨਾਂਸ ਕਮਿਸ਼ਨਰ ਕ੍ਰਿਸ਼ਨ ਕੁਮਾਰ ਦੀ ਅਗਵਾਈ ਦੇ ਵਿੱਚ ਜਲੰਧਰ ਸ਼ਹਿਰ ਦੇ ਬਾਜ਼ਾਰਾਂ ਸਮੇਤ ਕਈ ਥਾਵਾਂ ਤੇ ਮਾਰੀ ਗਈ ਰੇਡ। ਜੀਐਸਟੀ ਸੰਬੰਧੀ ਬਿੱਲ ਨਾ ਬਣਾਉਣ ਨੂੰ ਲੈ ਕੇ ਕੀਤੀ ਜਾ ਰਹੀ ਕਾਰਵਾਈ। ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ Punjab ਦੇ ਵਿੱਚ ਵੱਖ-ਵੱਖ ਥਾਵਾਂ ਤੇ ਕੀਤੀ ਗਈ ਰੇਡ। ਲੁਧਿਆਣਾ ਦੇ ਵਿੱਚ ਐਪਲ ਰਾਈਟਸ ਦੇ ਮਾਲਕ ਦੇ ਟਿਕਾਣਿਆਂ ਤੇ ਵੀ ਹੋਈ ਰੇਡ। ਕਾਰਨਾਂ ਦਾ ਨਹੀਂ ਲੱਗਿਆ ਪਤਾ, ਕਾਰੋਬਾਰੀਆਂ ਦੇ ਵਿੱਚ ਫੈਲੀ ਸਨਸਨੀ। ਸਨਾਤਨ ਧਰਮ ਦੇ ਸੁਧਾਂਸ਼ੂ ਜੀ ਮਹਾਰਾਜ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚ ਕੇ ਟੇਕਿਆ ਮੱਥਾ। ਕਿਹਾ, ਸ਼ਹੀਦਾਂ ਦੀ ਧਰਤੀ ਤੇ ਦਰਸ਼ਨ ਕਰਕੇ ਆਪਣੇ ਆਪ ਝੁਕਦਾ ਏ ਸੀਸ।
जहाँ देखने के बाद हृदय भर आता है और जहाँ महसूस होता है कि यहाँ आज भी उनका प्रताप, उनका यश, उनके बलिदान की यश गाथा इस तरह दिखाई देती है कि माथा अपने आप झुकता है, हृदय उस भावना से भर जाता है कि किस तरह से जुल्म के सामने पंथ की रक्षा करने के लिए, धर्म की रक्षा करने के लिए, मानवता की रक्षा करने के लिए ये बलिदान हुआ। इस स्थान में बहुत बड़ी ऊर्जा है।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮਲੇਰਕੋਟਲਾ ਦੇ ਅਮਰਗੜ੍ਹ ਬਲਾਕ ਦੇ ਪ੍ਰਧਾਨ ਦੇ ਖਿਲਾਫ ਸਰਪੰਚੀ ਦੀ ਚੋਣ ਲੜਨ ਕਰਕੇ ਕੀਤੀ ਗਈ ਕਾਰਵਾਈ, ਅਹੁਦੇ ਤੋਂ ਹਟਾ ਕੇ ਮੁੱਢਲੀ ਮੈਂਬਰਸ਼ਿਪ ਵੀ ਕੀਤੀ ਰੱਦ। ਮੋਹਾਲੀ ਪੁਲਿਸ ਨੇ ਇੰਟਰਨੈਸ਼ਨਲ ਡਰੱਗ ਰੈਕਟ ਦਾ ਕੀਤਾ ਪਰਦਾਫਾਸ਼, 1.5 ਕਿਲੋਗ੍ਰਾਮ ਹੈਰੋਇਨ ਸਮੇਤ ਦੋ ਵਿਅਕਤੀਆਂ ਨੂੰ ਕੀਤਾ ਕਾਬੂ। ਜੈਕਟਾਂ ਦੇ ਵਿੱਚ ਲੁਕਾਈ ਸੀ ਦੋਵਾਂ ਨੇ ਹੈਰੋਇਨ ਤੇ ਡੀਜੀਪੀ ਗੌਰਵ ਯਾਦਵ ਨੇ ਦਿੱਤੀ ਇਸ ਦੀ ਜਾਣਕਾਰੀ। ਮੋਗਾ ਦੇ ਵਿੱਚ ਪੰਚਾਇਤੀ ਚੋਣਾਂ ਦੇ ਲਈ ਨਾਮਜ਼ਦਗੀ ਦਾਇਰ ਕਰਨ ਦੇ ਲਈ ਆਈਆਂ ਦੋ ਧਿਰਾਂ ਦਰਮਿਆਨ ਹੋਈ ਝੜਪ, ਇੱਕ ਧਿਰ ਨੇ ਦੂਜੀ ਧਿਰ ਤੇ ਨਾਮਜ਼ਦਗੀ ਪੱਤਰ ਪਾੜਨ ਦੇ ਇਲਜ਼ਾਮ ਲਗਾਉਂਦਿਆਂ ਕੀਤੀ ਕਾਰਵਾਈ ਦੀ ਮੰਗ। ਮੋਗਾ ਦੇ ਪਿੰਡ ਰੌਂਕੇ ਕਲਾਂ ਵਿਖੇ ਘਰੇਲੂ ਕਲੇਸ਼ ਦੇ ਚਲਦੇ ਵਿਅਕਤੀ ਨੇ ਸਹੁਰੇ ਘਰ ਦੇ ਵਿੱਚ ਆਪਣੇ ਹੀ ਬੱਚੇ ਨੂੰ ਜ਼ਹਿਰ ਦੇ ਕੇ ਕੀਤੀ ਖੁਦਕੁਸ਼ੀ ਕਰਨ ਦੀ ਕੋਸ਼ਿਸ਼, ਬੱਚੇ ਦੀ ਮੌਕੇ ਤੇ ਹੋਈ ਮੌਤ, ਵਿਅਕਤੀ ਦਾ ਚੱਲ ਰਿਹਾ ਇਲਾਜ। ਡੇਰਾਬੱਸੀ ਦੇ ਕਾਲਜ ਰੋਡ ਤੇ ਦੋ ਨੌਜਵਾਨਾਂ ਨੇ ਰਾਹ ਜਾਂਦੇ ਵਿਅਕਤੀ ਦਾ ਰੰਜਿਸ਼ ਦੇ ਤਹਿਤ ਚਾਕੂ ਮਾਰ ਕੇ ਕੀਤਾ ਕਤਲ, ਪੁਲਿਸ ਨੇ ਲਾਸ਼ ਕਬਜ਼ੇ ਵਿੱਚ ਲੈ ਕੇ ਜਾਂਚ ਕੀਤੀ ਸ਼ੁਰੂ।
रस्ते काम पा जाते हैं।
ਅੱਛਾ।
मैं रस्ते में पकड़ के चाकू मार दिया।
ਸਵੇਰੇ ਕਿੰਨੇ
ਕਿੰਨੇ ਕੁ ਵਜੇ ਨਿਕਲੇ ਸੀਗੇ ਘਰ ਤੋਂ?
7 ਵਜੇ ਨਿਕਲਾ।
ਤੇ ਇਕੱਲੇ ਸੀਗੇ, ਕੌਣ ਸੀਗਾ ਨਾਲ?
ਉਹ ਦੇ ਬੇੜੇ ਪੜੋਸ ਕੀ ਭਾਬੀ ਲਗਾ।
ਵਿਹੜੇ ਚੋਂ ਭਾਬੀ ਸੀਗੀ। ਤੇ ਹਮਲਾ ਕਿੱਥੇ ਕਰਕੇ ਹੋਇਆ ਜਿਹੜਾ, ਉਹ ਪਤਾ ਕੁਛ ਕਿੱਥੇ ਕਰਕੇ ਮਾਰਦਾ ਕੋਈ?
ਮਾਹੀ ਵਾਲੇ ਢਾਬੇ ਭਾਈ ਹੋਇਆ।
ਜਿਹੜੇ ਮਾਰਨ ਵਾਲੇ ਆ, ਉਹਨਾਂ ਦਾ ਪਛਾਣ ਹੈ ਕਿਸੇ ਦੀ?
ਕਿਸ ਸੰਗੋਲੀ ਦਾ ਸ਼ੌਕ ਕਰਾ।
ਸੰਗੋਲੀ ਗਿਆ। ਡੈੱਡ ਬੋਡੀ ਹੁਣ ਕਿੱਥੇ, ਸਿਵਲ ਹਸਪਤਾਲ ਹੈ?
ਪਟਿਆਲਾ ਜ਼ਿਲ੍ਹੇ ਦੇ ਪਾਤੜਾਂ ਸਮਾਣਾ ਰੋਡ ਤੇ ਗੱਡੀ ਤੇ ਮੋਟਰਸਾਈਕਲ ਦੀ ਹੋਈ ਭਿਆਨਕ ਟੱਕਰ, ਬੱਚੇ ਸਮੇਤ ਦੋ ਦੀ ਹੋਈ ਮੌਤ, ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਕੀਤੀ ਸ਼ੁਰੂ। ਜ਼ੀਰਕਪੁਰ ਪੁਲਿਸ ਨੇ ਪਟਿਆਲਾ ਚੌਂਕ ਦੇ ਵਿੱਚ 17 ਸਾਲ ਦੇ ਲੜਕੇ ਦਾ ਕਤਲ ਕਰਨ ਦੇ ਮਾਮਲੇ ਦੇ ਵਿੱਚ ਦੋ ਆਰੋਪੀ ਕੀਤੇ ਗ੍ਰਿਫਤਾਰ, ਦੋਵਾਂ ਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਕੀਤਾ ਸੀ ਕਤਲ, ਪੁਲਿਸ ਨੇ ਹਥਿਆਰ ਵੀ ਕੀਤੇ ਬਰਾਮਦ। ਜਲੰਧਰ ਦੇ ਵਿੱਚ ਮਾਂ ਨੇ ਆਪਣੇ ਹੀ ਪੁੱਤ ਦੀ ਲਾਸ਼ ਨੂੰ ਸੁੱਟਿਆ ਨਹਿਰ ਦੇ ਵਿੱਚ, ਸੀਸੀਟੀਵੀ ਰਾਹੀਂ ਹੋਇਆ ਖੁਲਾਸਾ, ਪੁਲਿਸ ਅਧਿਕਾਰੀ ਜਾਂਚ ਕਰਕੇ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਉਣ ਦੀ ਕਹਿ ਰਹੀ ਗੱਲ।
ਸਰ, ਮੈਂ ਨਹਿਰ ਤੋਂ ਜਾ ਰਿਹਾ ਸੀਗਾ, ਆਪਣੀ ਬੇਟੀ ਨਾਲ ਥੋੜਾ ਕੰਮ ਗਿਆ ਸੀਗਾ ਤੇ ਵਾਪਸ ਆ ਰਿਹਾ ਸੀ। ਬੇਟੀ ਕਹਿੰਦੀ, ਪਾਣੀ ਦੇਖਣਾ ਪਾਪਾ, ਗੱਡੀ ਰੋਕੋ ਇੱਥੇ, ਪਾਣੀ ਅੱਜ ਘਟ ਗਿਆ ਦੇਖਣਾ। ਸਾਡਾ ਨਾ ਐਕਚੁਅਲੀ ਟੀਵੀ ਦਾ ਰਿਮੋਟ ਡਿੱਗਿਆ ਸੀਗਾ, ਅਸੀਂ ਉਹਨੂੰ ਦੇਖਣ ਲੱਗ ਗਏ ਸੀ। ਪਰਸੋਂ ਸਮਾਨ ਤਾਰਨ ਆਏ ਸੀਗੇ।
ਠੀਕ ਹੈ ਜੀ।
ਟੀਵੀ ਦਾ ਰਿਮੋਟ ਡਿੱਗਿਆ ਸੀਗਾ, ਪਾਪਾ, ਉਹ ਕਹਿੰਦੀ, ਪਾਪਾ ਦੇਖ ਲਈਏ ਕਿੱਥੇ ਕਿੱਥੇ ਤੈਰ ਕੇ ਚਲ ਗਿਆ। ਅਸੀਂ ਦੇਖਣਾ ਸੀ ਤੇ ਬੱਚੇ ਨਹਾ ਰਹੇ ਸੀਗੇ ਤੇ ਉਹ ਛੋਟੇ ਛੋਟੇ ਬੱਚੇ ਮੈਨੂੰ ਕਹਿੰਦੇ, ਅੰਕਲ, ਬੱਚਾ ਤੈਰਦਾ ਪਿਆ। ਤੇ ਜਦੋਂ ਮੈਂ ਦੇਖਿਆ ਵੀ ਬੱਚਾ, ਪਹਿਲਾਂ ਮੈਂ ਸਮਝਿਆ ਕਿ ਖਿਡੌਣਾ ਹੈ ਤੇ ਮੈਂ ਰੋਂਗ ਸਾਈਡ ਤੋਂ ਆਇਆ ਤੇ ਦੇਖਿਆ ਵੀ ਬੱਚਾ ਹੈ, ਬੱਚੇ ਦੇ ਕਿਸੇ ਬੱਚੇ ਦੀ ਡੈੱਡ ਬੋਡੀ ਹੈ। ਤੇ ਮੈਂ ਉਹਨਾਂ ਨੂੰ ਬੱਚੇ ਨੂੰ ਪੁੱਛਿਆ, ਆ ਕਿਹਨੇ ਸੁੱਟਿਆ? ਤੇ ਉਹ ਬੱਚੇ ਕਹਿਣ ਲੱਗੇ ਕਿ 10 ਮਿੰਟ ਪਹਿਲਾਂ ਕੋਈ ਆਂਟੀ ਸੁੱਟ ਕੇ ਗਈ ਹੈ, ਥੋੜ੍ਹੀ ਦੇਰ ਪਹਿਲਾਂ।
ਅਬੋਹਰ ਦੇ ਪਿੰਡ ਖੂਈਖੇੜਾ ਰੁਕਨਪੁਰਾ ਦੇ ਵਿੱਚ ਵਿਅਕਤੀ ਨੇ ਖੁਦ ਨੂੰ ਅੱਗ ਲਗਾ ਕੇ ਖੁਦਕੁਸ਼ੀ ਕਰਨ ਦੀ ਕੀਤੀ ਕੋਸ਼ਿਸ਼, ਹਸਪਤਾਲ ਦੇ ਵਿੱਚ ਕਰਵਾਇਆ ਗਿਆ ਭਰਤੀ। ਵਿਅਕਤੀ ਨੇ ਸਿਆਸੀ ਆਗੂਆਂ ਤੇ ਬਿਜਲੀ ਵਿਭਾਗ ਦੇ ਅਧਿਕਾਰੀਆਂ ਨੂੰ ਠਹਿਰਾਇਆ ਜ਼ਿੰਮੇਵਾਰ। ਗੁਰਦਾਸਪੁਰ ਵਿਖੇ ਬੀਪੀਓ ਮੇਤਲਾ ਤੇ ਤਾਇਨਾਤ ਜਵਾਨਾਂ ਨੇ ਪਾਕਿਸਤਾਨੀ ਡਰੋਨ ਦੀ ਗਤੀਵਿਧੀ ਵੇਖ ਕੇ ਕੀਤੀ ਫਾਇਰਿੰਗ, ਪੁਲਿਸ ਨੇ ਸੂਚਨਾ ਮਿਲਦੇ ਹੀ ਚਲਾਈ ਤਲਾਸ਼ੀ ਮੁਹਿੰਮ। ਸੋ ਇਹ ਸੀ Punjab ਦੀਆਂ ਕੁਝ ਵੱਡੀਆਂ ਖਬਰਾਂ। ਤਾਜ਼ਾ ਤੇ ਹੋਰ ਜਾਣਕਾਰੀ ਦੇ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।